ਇਹ ਪੂਰੇ ਪੰਜਾਬ ਵਿੱਚ ਡੀਜੀ ਸਾਹਿਬ ਦੇ ਆਰਡਰਸ ਨਾਲ ਕਾਰਡਨ ਐਂਡ ਸਰਚ ਆਪਰੇਸ਼ਨ, ਇੱਕ ਡਰੱਗਸ ਦੇ ਖਿਲਾਫ ਮੁਹਿੰਮ ਦੀ ਜਿਹੜੀ ਸੀਰੀਜ਼ ਹੈ, ਉਹਦੇ ਵਿੱਚ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਾਫੀ ਸੀਨੀਅਰ ਆਫੀਸਰਸ ਪੁਲਿਸ ਹੈੱਡਕੁਆਰਟਰਸ ਤੋਂ ਔਰ ਵੱਖ-ਵੱਖ ਜਗ੍ਹਾ ਤੋਂ ਸੀਨੀਅਰ ਆਫੀਸਰਸ ਨੂੰ ਇੱਕ ਇੱਕ ਜ਼ਿਲ੍ਹਾ ਔਰ ਕਮਿਸ਼ਨਰੇਟ 'ਚ ਭੇਜਿਆ ਗਿਆ ਹੈ। ਸੋ ਇਸ ਤਰ੍ਹਾਂ ਜੋ ਵੀ ਡਿਫਰੈਂਟ ਜਗ੍ਹਾ ਜਗ੍ਹਾ ਤੇ ਰਿਕਵਰੀਜ਼ ਹੋਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਜਿੰਨੇ ਸਸਪੈਕਟਸ ਨੂੰ ਰਾਉਂਡ ਅਪ ਕੀਤਾ ਜਾਏਗਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ। ਇਨਫੈਕਟ ਡਰੱਗਸ ਦੇ ਨਾਲ ਨਾਲ ਇਹ ਨਾਕਾਬੰਦੀ ਦਾ ਇਹ ਵੀ ਕਈ ਵਾਰ ਫਾਇਦਾ ਹੁੰਦਾ ਹੈ ਕਿ ਕਈ ਸਾਰੇ ਮੈਨੂੰ ਦੱਸ ਰਹੇ ਹੈ ਕਿ ਵਹੀਕਲਸ ਜਿਨ੍ਹਾਂ ਤੇ ਨੰਬਰ ਪਲੇਟ ਨਹੀਂ ਹੈ, ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸਾਹਮਣੇ ਆਈਆਂ ਹੈ। ਸੋ ਉਹ ਵੀ ਵਹੀਕਲਸ ਜਿਹੜੇ ਹੈ, ਉਹਨਾਂ ਨੂੰ ਫਿਰ ਇੰਪਾਊਂਡ ਕਰਕੇ ਉਹਨਾਂ ਨੂੰ ਕੀਤਾ ਜਾਏਗਾ।
ਲੁਧਿਆਣੇ ਵਿੱਚ ਵੀ ਕਾਰਡਨ ਐਂਡ ਸਰਚ ਆਪਰੇਸ਼ਨਸ ਚੱਲ ਰਿਹਾ। ਜੀ ਹਾਂ, ਇਸੇ ਅਧੀਨ ਦੇਖ ਸਕਦੇ ਹੋ ਕਿ ਜਿੰਨੇ ਵੀ ਵੱਡੇ ਅਫਸਰ ਸਾਹਿਬਾਨ ਨੇ, ਜੀ ਹਾਂ, ਖਾਸ ਤੌਰ ਤੇ ਏਡੀਜੀਪੀ ਨੀਤਾ ਪੁੰਜ ਆਏ ਹੋਏ ਨੇ, ਨਾਲ ਉਹਨਾਂ ਦੇ Ludhiana ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ, ਡੀਸੀਪੀ ਸੌਮਿਆ ਮਿਸ਼ਰਾ ਤੇ ਨਾਲ ਹੋਰ ਜਿਹੜੇ ਅਫਸਰ ਨੇ, ਏਡੀਸੀਪੀਸ ਤੁਹਾਨੂੰ ਨਾਲ ਦਿਖ ਰਹੇ ਨੇ। ਇਸ ਵਕਤ ਮੌਜੂਦ ਹਾਂ Ludhiana ਦੇ ਜਿਹੜੇ ਇੱਕ ਰਸ਼ ਵਾਲੇ ਏਰੀਆਜ਼ ਹੁੰਦੇ ਨੇ, ਉੱਥੇ ਪ੍ਰੋਪਰ ਜੋ ਸਰਚ ਆਪਰੇਸ਼ਨਸ ਨੇ ਉਹ ਚੱਲ ਰਹੇ ਨੇ, ਪ੍ਰੋਪਰ ਹੈ ਜੋ ਕਾਰਡਨ ਐਂਡ ਸਰਚ ਆਪਰੇਸ਼ਨ। ਜੀ ਹਾਂ, ਦੇਖ ਪਾ ਰਹੇ ਹੋ ਕਿ ਪੁਲਿਸ ਇਸ ਵਕਤ ਪੂਰਾ ਹੁਣ ਜ਼ੋਰ ਲਗਾ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਗੈਰ ਸਮਾਜਿਕ ਅਨਸਰ ਜਾਂ ਨਸ਼ੇ ਦੇ ਵਪਾਰੀ ਜਾਂ ਨਸ਼ਿਆਂ ਨਾਲ ਸੰਬੰਧਿਤ ਕੋਈ ਵੀ ਜਿਹੜੇ ਸਮਾਜ ਲਈ ਖਤਰਾ ਨੇ, ਉਹ ਬਿਲਕੁਲ ਵੀ ਬਾਹਰ ਸਮਾਜ ਵਿੱਚ, ਲੋਕਾਂ 'ਚ ਨਾ ਵਿਚਰਨ। ਸ਼ਾਇਦ ਇਸੇ ਚੀਜ਼ ਨੂੰ ਲੈ ਕੇ ਜਿੰਨੇ ਵੀ ਹੁਣ ਉੱਚ ਅਧਿਕਾਰੀ ਨੇ, ਰੈਂਕਿੰਗ ਫਰੋਮ ਏਡੀਜੀਪੀਸ ਤੋਂ ਲੈ ਕੇ ਡੀਆਈਜੀ, ਡੀਸੀਪੀਸ, ਏਡੀਸੀਪੀਸ, ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਠੰਡ ਦੇ ਮੌਸਮ ਦੇ ਵਿੱਚ ਵੀ ਸੋ ਦੇਖ ਪਾ ਰਹੇ ਹੋ ਇਸ ਵਕਤ ਕਿ ਜਿੰਨੇ ਵੀ ਵੱਡੇ ਅਫਸਰ ਸਾਹਿਬਾਨ ਨੇ ਆਪਸ 'ਚ ਸਲਾਹ ਮਸ਼ਵਰਾ ਕਰਦਿਆਂ ਹੋਇਆਂ, ਕਿਉਂਕਿ ਹੁਣ ਅਲੱਗ-ਅਲੱਗ ਇਲਾਕਿਆਂ 'ਚ, ਲੁਧਿਆਣੇ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨਸ ਇਹ ਚੱਲ ਰਹੇ ਆ। ਸੋ ਕਾਫੀ ਜ਼ਿਆਦਾ ਖੌਫ ਹੁਣ ਪਵੇਗਾ ਉਹਨਾਂ ਗੈਰ ਸਮਾਜਿਕ ਅਨਸਰਾਂ ਦੇ ਦਿਲਾਂ 'ਚ, ਜਾਂ ਜਿਹੜੇ ਮੁਜਰਮ ਨੇ ਜਾਂ ਜਿਹੜੇ ਕ੍ਰਿਮੀਨਲ ਮਾਈਂਡ ਨੇ, ਕਿਉਂਕਿ ਹੁਣ ਪੰਜਾਬ ਪੁਲਿਸ ਸਤਰਕ ਹੈ, Ludhiana Police ਅੱਗੇ ਹੈ ਤੇ ਹੁਣ ਇਹ ਕੋਸ਼ਿਸ਼ ਕਰ ਰਹੇ ਆ ਪੁਲਿਸ ਮੁਲਾਜ਼ਮ ਵੀ ਕਿਸੇ ਵੀ ਤਰ੍ਹਾਂ ਦਾ ਜੋ ਸਮਾਜ ਹੈ ਉਹਦੇ ਵਿੱਚ ਗੈਰ ਸਮਾਜਿਕ ਅਨਸਰ ਨਾ ਪਨਪਣ। ਜੀ ਹਾਂ, ਸੋ ਦੇਖ ਸਕਦੇ ਹੋ।
ਟੀਮ ਤੁਸੀਂ ਹੋ ਓਕੇ, ਸੋ ਮਤਲਬ ਅਲੱਗ ਤੋਂ ਦੱਸੀਏ। ਓਕੇ, ਸੋ ਹਾਂ, ਅੱਜ ਇਹ ਪੂਰੇ ਪੰਜਾਬ ਵਿੱਚ ਡੀਜੀ ਸਾਹਿਬ ਦੇ ਆਰਡਰਸ ਨਾਲ ਕਾਰਡਨ ਐਂਡ ਸਰਚ ਆਪਰੇਸ਼ਨ, ਇੱਕ ਡਰੱਗਸ ਦੇ ਖਿਲਾਫ ਮੁਹਿੰਮ ਦੀ ਜਿਹੜੀ ਸੀਰੀਜ਼ ਹੈ, ਉਹਦੇ ਵਿੱਚ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਾਫੀ ਸੀਨੀਅਰ ਆਫੀਸਰਸ ਪੁਲਿਸ ਹੈੱਡਕੁਆਰਟਰਸ ਤੋਂ ਔਰ ਵੱਖ-ਵੱਖ ਜਗ੍ਹਾ ਤੋਂ ਸੀਨੀਅਰ ਆਫੀਸਰਸ ਨੂੰ ਇੱਕ ਇੱਕ ਜ਼ਿਲ੍ਹਾ ਔਰ ਕਮਿਸ਼ਨਰੇਟ 'ਚ ਭੇਜਿਆ ਗਿਆ ਹੈ ਤਾਂ ਕਿ ਉਹ ਇਸ ਕਾਰਡਨ ਐਂਡ ਸਰਚ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਸਕਣ। ਔਰ ਮੈਂ ਇਸ Ludhiana ਕਮਿਸ਼ਨਰੇਟ ਵਿੱਚ ਆਈ ਹਾਂ ਔਰ ਜਿੱਥੇ ਇਸ ਏਰੀਆ ਵਿੱਚ ਹੁਣੇ ਮੈਨੂੰ ਦੱਸਿਆ ਗਿਆ ਹੈ ਕਿ ਇਹਨਾਂ ਨੇ ਇਸ ਕਾਲੋਨੀ ਵਿੱਚ ਜਿਹੜੇ ਹੈ ਸੱਤ ਨਾਕੇ ਲਗਾਏ ਹੈ, ਪੰਜ ਇਸ ਰੋਡ ਤੇ ਲਗਾਏ ਹੈ ਔਰ ਦੋ ਦੂਸਰੀ ਰੋਡ ਤੇ ਲਗਾਏ ਹੈ। ਇਸੇ ਤਰ੍ਹਾਂ ਉਧਰ ਸਲੇਮ ਟਾਬਰੀ ਏਰੀਆ ਵਿੱਚ ਵੀ ਇਸ ਤਰ੍ਹਾਂ ਦੀ ਨਾਕਾਬੰਦੀ ਕੀਤੀ ਜਾਂਦੀ ਹੈ ਕਿ ਅਗਰ ਲੱਗੇ ਕਿ ਕੋਈ ਸ਼ੱਕੀ ਬੰਦਾ ਕਿਤੋਂ ਭੱਜਣ ਦੀ ਕੋਸ਼ਿਸ਼ ਕਰੇਗਾ ਤੇ ਉਹਨੂੰ ਕਾਰਡਨ ਪੂਰੀ ਤਰ੍ਹਾਂ ਹੋ ਸਕੇ। ਸੋ ਇਹਨਾਂ ਨੇ ਜੋ ਤਰੀਕਾ ਇਖਤਿਆਰ ਕੀਤਾ ਹੈ, ਉਹ ਸਾਰੀ ਫੋਰਸ ਨੂੰ ਬਜਾਏ ਥਿਨਲੀ ਸਪਰੈਡ ਕਰਨ ਦੇ, ਪੂਰੀ ਫੋਰਸ ਨੂੰ ਲਿਜਾ ਕੇ ਇੱਕ ਥਾਂ ਤੇ ਪਹਿਲੇ ਕਾਰਡਨ ਐਂਡ ਸਰਚ ਕਰਦੇ ਹੈ ਔਰ ਫਿਰ ਬਾਕੀ ਐਸਐਚਓਜ਼ ਔਰ ਉਹਨਾਂ ਦੀ ਫੋਰਸ ਨੂੰ ਫਿਰ ਦੂਸਰੀ ਥਾਂ ਤੇ ਲਿਆ ਕੇ ਉੱਥੇ ਜਿਹੜਾ ਹੈ ਉਹ ਸਰਚ ਦਾ ਕੀਤਾ ਜਾਂਦਾ ਹੈ।
ਤੇ ਮੈਮ, ਗੱਲ ਕਰੀਏ ਕੋਈ ਰਿਕਵਰ ਵਗੈਰਾ ਹੋਇਆ ਜੀ ਕੁਛ?
ਉਹ ਸਾਰਾ ਹਜੇ ਕੰਪਾਈਲ ਹੋ ਰਿਹਾ ਹੈ ਔਰ ਸੀਪੀ ਸਾਹਿਬ ਪੂਰਾ ਜੋ ਇਸ ਮੁਹਿੰਮ ਦੇ ਦੌਰਾਨ ਜੋ ਵੀ ਫੜਿਆ ਜਾਏਗਾ, ਜੋ ਵੀ ਕੇਸਿਸ ਰਜਿਸਟਰ ਹੋਣਗੇ, ਉਹ ਸਾਰੇ ਫਿਰ ਤੁਹਾਡੇ ਨਾਲ ਕੰਬਾਈਨ ਕਰਕੇ ਸ਼ੇਅਰ ਕੀਤੇ ਜਾਣਗੇ। ਹੁਣੇ ਮੈਨੂੰ ਤੁਸ਼ਾਰ ਦੱਸ ਰਹੇ ਹੈ ਕਿ ਇਹਨਾਂ ਨੇ ਇੱਕ ਫੜਿਆ ਹੈ ਜਿਹਦੇ ਚੋਂ ਕੁਝ ਗ੍ਰਾਮ ਉਹਦੀ ਪਾਕਟ ਚੋਂ ਮਿਲਿਆ ਹੈ। ਸੋ ਇਸ ਤਰ੍ਹਾਂ ਜੋ ਵੀ ਡਿਫਰੈਂਟ ਜਗ੍ਹਾ ਜਗ੍ਹਾ ਤੇ ਰਿਕਵਰੀਜ਼ ਹੋਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਜਿੰਨੇ ਸਸਪੈਕਟਸ ਨੂੰ ਰਾਉਂਡ ਅਪ ਕੀਤਾ ਜਾਏਗਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ। ਇਨਫੈਕਟ ਡਰੱਗਸ ਦੇ ਨਾਲ ਨਾਲ ਇਹ ਨਾਕਾਬੰਦੀ ਦਾ ਇਹ ਵੀ ਕਈ ਵਾਰ ਫਾਇਦਾ ਹੁੰਦਾ ਹੈ ਕਿ ਕਈ ਸਾਰੇ ਮੈਨੂੰ ਦੱਸ ਰਹੇ ਹੈ ਕਿ ਵਹੀਕਲਸ ਜਿਨ੍ਹਾਂ ਤੇ ਨੰਬਰ ਪਲੇਟ ਨਹੀਂ ਹੈ, ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸਾਹਮਣੇ ਆਈਆਂ ਹੈ। ਸੋ ਉਹ ਵੀ ਵਹੀਕਲਸ ਜਿਹੜੇ ਹੈ, ਉਹਨਾਂ ਨੂੰ ਫਿਰ ਇੰਪਾਊਂਡ ਕਰਕੇ ਉਹਨਾਂ ਨੂੰ ਕੀਤਾ ਜਾਏਗਾ। ਸੋ ਨਾਕੇਬੰਦੀ ਦੇ ਮਤਲਬ ਇੱਕ ਫੋਕਸ ਏਰੀਆ ਹੁੰਦਾ ਹੈ, ਪਰ ਫੋਕਸ ਏਰੀਆ ਦੇ ਨਾਲ ਨਾਲ ਹੋਰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈ, ਉਹ ਫਿਰ ਉਹਦੀ ਚੈਕਿੰਗ ਹੋ ਪਾਉਂਦੀ ਹੈ।
ਮੈਮ, ਅਸੀਂ ਅਕਸਰ ਦੇਖਦੇ ਹਾਂ ਕਿ ਡਰੱਗ ਦਾ ਪਰਚਾ ਹੋਣ ਦੇ ਬਾਵਜੂਦ ਜਦੋਂ ਦੋਸ਼ੀ ਜੇਲ੍ਹ ਤੋਂ ਬਾਹਰ ਆਉਂਦਾ ਹੈ ਤਾਂ ਫਿਰ ਉਹ ਡਰੱਗ ਦਾ ਕਾਰੋਬਾਰ ਸ਼ੁਰੂ ਕਰ ਦਿੰਦਾ ਹੈ। ਉਹਦੇ ਬਾਰੇ ਮੈਮ?
ਸੋ ਇਹਦੇ ਵਿੱਚ ਜਿਹੜਾ ਹੈ, ਦੇਖੋ, ਡਰੱਗਸ ਦੀ ਜਿਹੜੀ ਮੁਹਿੰਮ ਹੁੰਦੀ ਹੈ, ਉਹ ਦੁਨੀਆ ਵਿੱਚ ਮਤਲਬ ਦੋ ਤਰੀਕਿਆਂ ਨਾਲ ਹੁੰਦੀ ਹੈ। ਇੱਕ ਹੈਗੀ ਹੈ ਉਹਨੂੰ ਸਪਲਾਈ ਸਾਈਡ ਨੂੰ ਕਰਬ ਕਰਨਾ, ਸਪਲਾਈ ਸਾਈਡ ਨੂੰ ਤੋੜਨਾ, ਔਰ ਇੱਕ ਹੈ ਡਿਮਾਂਡ ਸਾਈਡ ਤੇ। ਸੋ ਇਹ ਜਿੰਨੀ ਵੀ ਐਨਫੋਰਸਮੈਂਟ ਹੋ ਰਹੀ ਹੈ, ਜੋ ਇਹ ਕਾਰਡਨ ਸਰਚ ਆਪਰੇਸ਼ਨ ਹੋ ਰਿਹਾ ਹੈ, ਜੋ ਨਾਕਾਬੰਦੀ ਜਾਂ ਗਸ਼ਤਾਂ ਕੀਤੀਆਂ ਜਾਂਦੀਆਂ ਹੈ, ਉਹ ਜੋ ਸਾਰੀ ਮੁਹਿੰਮ ਹੈ, ਉਹ ਸਪਲਾਈ ਸਾਈਡ ਨੂੰ ਕੇਟਰ ਕਰਦੀ ਹੈ ਕਿ ਭਈ ਕਿੱਦਾਂ ਸਪਲਾਈ ਰੋਕੀ ਜਾਏ। ਪਰ ਇਹਦੇ ਨਾਲ ਨਾਲ ਸਾਨੂੰ ਜੋ ਦੂਸਰਾ ਪੱਖ ਹੈ, ਉਹਦੇ ਤੇ ਵੀ ਫੋਕਸ ਆਪਾਂ ਕਰ ਰਹੇ ਹਾਂ ਔਰ ਉਹ ਹੈਗਾ ਹੈ ਡਿਮਾਂਡ ਸਾਈਡ ਦਾ, ਤਾਂ ਕਿ ਸਕੂਲਾਂ ਕਾਲਜਾਂ ਵਿੱਚ ਜਾ ਕੇ ਬੱਚਿਆਂ ਨੂੰ ਜਾਣੂ ਕਰਾਇਆ ਜਾਏ ਕਿ ਕੀ ਡਰੱਗਸ ਦਾ ਜਿਹੜਾ ਹੈਗਾ ਇੰਡੀਵਿਜੂਅਲਸ ਤੇ ਕੀ ਨੁਕਸਾਨ ਹੈ, ਹੈਲਥ ਤੇ ਕੀ ਨੁਕਸਾਨ ਹੈ, ਪਰਿਵਾਰ ਤੇ ਕੀ ਨੁਕਸਾਨ ਹੈ। ਕਿਉਂਕਿ ਤੁਸੀਂ ਦੇਖੋ, ਤੁਸੀਂ ਜਾਣਦੇ ਹੋ, ਮੇਰੇ ਤੋਂ ਵੀ ਬਿਹਤਰ ਕਿ ਇੱਕ ਪਰਿਵਾਰ ਵਿੱਚ ਅਗਰ ਇੱਕ ਐਡਿਕਟ ਹੋ ਗਿਆ ਤੇ ਉਹ ਐਡਿਕਟ ਕਈ ਵਾਰ ਫਿਰ ਅੱਗੇ ਆਪਣੀ ਐਡਿਕਸ਼ਨ ਨੂੰ ਹੀ ਕਰਨ ਲਈ ਫਿਰ ਉਹ ਪੈਡਲਰ ਬਣ ਜਾਂਦਾ ਹੈ। ਔਰ ਇਸੇ ਤਰ੍ਹਾਂ ਫਿਰ ਨਾ ਸਿਰਫ ਇੰਡੀਵਿਜੂਅਲ ਦਾ ਨੁਕਸਾਨ ਹੈ, ਬਲਕਿ ਉਹ ਪਰਿਵਾਰ ਹੀ ਜਿਹੜਾ ਹੈ ਬਹੁਤ ਮੁਸ਼ਕਿਲ ਚ ਆ ਜਾਂਦਾ ਹੈ ਔਰ ਇਹਦਾ ਸੁਸਾਇਟੀ ਤੇ ਵੀ। ਤੋ ਇਹ ਜਿਹੜੀ ਸਪਲਾਈ ਔਰ ਡਿਮਾਂਡ ਸਾਈਡ ਹੈ, ਦੋਨਾਂ ਤੇ ਜਿਹੜਾ ਹੈਗਾ ਹੈ ਉਹ ਫੋਕਸ ਚੱਲ ਰਿਹਾ ਹੈ ਤਾਂ ਕਿ ਇਸ ਸਮੱਸਿਆ ਨੂੰ ਨਜਿੱਠਿਆ ਜਾਏ।
ਪੁਲਿਸ ਦਾ ਯੂਨਿਟ ਅਜਿਹੇ ਤਰੀਕੇ ਨਾਲ ਸਰਚ ਕਰਦਾ ਹੈ ਕਿ ਕੋਈ ਵੀ ਹੋਰ ਉੱਥੋਂ ਦੀ ਇੰਟਰਫੇਅਰ ਨਾ ਕਰ ਸਕੇ, ਕੋਈ ਵੀ ਅੰਦਰ ਬਾਹਰ ਨਾ ਨਿਕਲ ਸਕੇ, ਨਾ ਕੋਈ ਆ ਸਕੇ, ਨਾ ਕੋਈ ਜਾ ਸਕੇ, ਤਾਂ ਉਹਨੂੰ ਕਿਹਾ ਜਾਂਦਾ ਵੀ ਕੋਰਡਨ। ਜੀ ਹਾਂ, ਕੋਰਡਨ ਤੋਂ ਮਤਲਬ ਹੈ, ਕੋਰਡਨ ਦਾ ਮੀਨਿੰਗ ਹੈ ਕਿ ਜਦੋਂ ਪੁਲਿਸ ਦੀ ਯੂਨਿਟ ਨੇ ਕੋਈ ਘੇਰਾਬੰਦੀ ਕਰ ਲਈ, ਇਲਾਕੇ ਨੂੰ ਘੇਰ ਲਿਆ, ਤਾਂ ਨਾ ਤਾਂ ਉਹਦੇ ਕੋਈ ਅੰਦਰ ਦਾਖਲ ਹੋ ਸਕਦਾ ਹੈ, ਨਾ ਅੰਦਰੋਂ ਕੋਈ ਬਾਹਰ ਜਾ ਸਕਦਾ ਹੈ। ਸ਼ਾਇਦ ਇਸੇ ਅਧੀਨ ਦੇਖ ਸਕਦੇ ਹੋ ਕਿ ਪੁਲਿਸ ਅਫਸਰਾਂ ਦਾ ਕਾਫਲਾ ਲਗਾਤਾਰ ਵਧਦਾ ਹੋਇਆ ਜਾ ਰਿਹਾ ਹੈ। Cordon and search operation, CASO, ਜੀ ਹਾਂ, CASO, cordon and search operation, ਸ਼ਾਇਦ ਇਹੀ ਟੀਚਾ ਪੰਜਾਬ ਪੁਲਿਸ ਦਾ, ਪੁਲਿਸ ਅਫਸਰਾਂ ਦਾ ਕਿ ਕਿਸੇ ਵੀ ਏਰੀਆ 'ਚ ਜਾ ਕੇ ਜਦੋਂ ਇੱਕੋ ਦਮ ਅਚਨਚੇਤ ਚੈਕਿੰਗ ਕੀਤੀ ਜਾਊਗੀ ਤਾਂ ਫਿਰ ਕੋਈ ਵੀ ਉੱਥੋਂ ਦੀ ਬਾਹਰ ਨਾ ਨਿਕਲ ਸਕੇ, ਨਾ ਅੰਦਰ ਵੜ ਸਕੇ। ਦੇਖ ਸਕਦੇ ਹੋ ਕਿ ਜੇ ਗੱਡੀਆਂ ਵੀ ਖੜੀਆਂ ਨੇ ਤਾਂ ਉਹਨਾਂ ਦੀ ਵੀ ਜੋ ਚੈਕਿੰਗਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸੋ ਕਿਤੇ ਨਾ ਕਿਤੇ ਪੁਲਿਸ ਹੁਣ ਪੂਰੀ ਮੁਸਤੈਦ ਹੈ, ਪੁਲਿਸ ਹੁਣ ਪੂਰੀ ਸਖਤ ਹੈ ਤੇ ਪੁਲਿਸ ਦੀ ਕੋਸ਼ਿਸ਼ ਹੈ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਗੈਰ ਸਮਾਜਿਕ ਅਨਸਰ ਕਿਤੇ ਸਮਾਜ 'ਚ ਨਾ ਵਿਚਰਦਾ ਰਹਿ ਜਾਏ, ਸਮਾਜ ਦੇ ਵਿੱਚ ਕੋਈ ਵੀ ਅਜਿਹੀ ਗਤੀਵਿਧੀ ਨਾ ਕਰੇ। ਜੀ ਹਾਂ, cordon, CASO, cordon and search operation। ਫਿਰ ਦੱਸ ਦਿੰਦੇ, ਕੋਰਡਨ ਮਤਲਬ ਜਦੋਂ ਪੁਲਿਸ ਦੇ ਯੂਨਿਟ ਇਕੱਠੇ ਹੋ ਕੇ ਕਿਸੇ ਏਰੀਆ ਨੂੰ ਸੀਲ ਕਰਦੇ ਆ, ਘੇਰਦੇ ਆ, ਤਾਂ ਫਿਰ ਨਾ ਤਾਂ ਕੋਈ ਅੰਦਰੋਂ ਬਾਹਰ ਜਾ ਸਕਦਾ ਹੈ, ਨਾ ਬਾਹਰੋਂ ਅੰਦਰ ਜਾ ਸਕਦਾ ਹੈ, ਤਾਂ ਉਹਨੂੰ ਕਿਹਾ ਜਾਂਦਾ ਕੋਰਡਨ। ਜੀ ਹਾਂ, ਅੱਜ cordon and search operation. So cordon ਦੇ ਵਿੱਚ ਦੇਖ ਸਕਦੇ ਹੋ ਕਿ ਕਿਸੇ ਨੂੰ ਅੰਦਰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੁੰਦੀ। ਉਸੇ ਏਰੀਏ ਦੇ ਵਿੱਚ ਇੰਨੀ ਕੁ ਜ਼ਿਆਦਾ ਜੋ ਸਖਤੀ ਹੈ ਉਹ ਹੋ ਜਾਂਦੀ ਹੈ ਤੇ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ, ਜਿਹੜੇ ਕੋਈ ਟਰੱਕਸ ਵਗੈਰਾ ਵੀ ਖੜੇ ਆ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਖੋਲ ਖੋਲ ਕੇ, ਕਿਉਂਕਿ ਜਦੋਂ ਵੀ ਕਦੀ ਕੋਈ ਅਜਿਹੇ ਏਰੀਏ ਦੇ ਵਿੱਚ ਜਿੱਥੇ ਕੋਈ ਸ਼ੱਕ ਦੀ ਸੂਈ ਜਾਂਦੀ ਹੋਵੇ ਤਾਂ ਉੱਥੇ ਵੀ ਲਾਜ਼ਮੀ ਹੋ ਜਾਂਦਾ ਹੈ ਹਰ ਤਰ੍ਹਾਂ ਦੀ ਪੜਤਾਲ ਕਰਨਾ। ਸੋ ਦੇਖ ਪਾ ਰਹੇ ਹੋ ਕਿ ਲੁਧਿਆਣੇ ਦੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ cordon and search operation CASO ਚੱਲ ਰਿਹਾ ਹੈ ਤੇ ਹਰ ਤਰ੍ਹਾਂ ਦੇ ਨਾਲ ਅੱਡ-ਅੱਡ ਗੱਡੀਆਂ ਵਗੈਰਾ ਤੇ ਸਾਰਾ ਕੁਝ ਜੋ ਹੈ ਉਹ ਚੈੱਕ ਕੀਤਾ ਜਾ ਰਿਹਾ ਹੈ। ਸੋ ਦੇਖ ਪਾ ਰਹੇ ਹੋ ਕਿ ਕਿਵੇਂ ਡਿੱਗੀਆਂ ਕੀ, ਬੋਨਟ ਕੀ, ਹਰ ਚੀਜ਼ ਖੁਲਵਾ ਕੇ ਚੈੱਕ ਕੀਤਾ ਜਾ ਰਿਹਾ ਵੀ ਕਿਤੇ ਕੋਈ ਸ਼ੱਕੀ ਕੋਈ ਸਮਾਨ, ਕੋਈ ਵਿਅਕਤੀ, ਕੋਈ ਨਸ਼ੇ ਵਾਲੀ ਚੀਜ਼, ਕੋਈ ਅਜਿਹੀ ਕੋਈ ਚੀਜ਼ ਤਾਂ ਨਹੀਂ ਜੋ ਸ਼ਾਇਦ ਪੁਲਿਸ ਦੀ ਨਜ਼ਰ ਤੋਂ ਬਚ ਰਹੀ ਹੋਵੇ। ਸੋ ਦੇਖ ਪਾ ਰਹੇ ਹੋ ਇਸ ਵਕਤ ਪੂਰੀ ਮੁਸਤੈਦੀ ਦੇ ਨਾਲ ਹਰ ਪਾਸੇ ਲੁਧਿਆਣੇ ਸ਼ਹਿਰ ਦੇ ਵਿੱਚ ਅੱਡ-ਅੱਡ ਥਾਵਾਂ ਤੇ ਜਾ ਕੇ ਜੋ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਾਫਲਾ ਲਗਾਤਾਰ ਲੁਧਿਆਣੇ ਸ਼ਹਿਰ ਦੇ ਅੱਡ-ਅੱਡ ਇਲਾਕਿਆਂ 'ਚ ਜਾ ਕੇ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਕਿਤੇ ਕੋਈ ਸ਼ੱਕ ਦੀ ਇੰਨੀ ਕੁ ਸੂਈ ਵੀ ਨਜ਼ਰ ਆਉਂਦੀ ਹੈ ਵੀ ਸ਼ਾਇਦ ਇੱਥੇ ਕੋਈ ਗੈਰ ਸਮਾਜਿਕ, ਨਸ਼ੇ ਵਾਲੀ ਜਾਂ ਕੋਈ ਵੀ ਗਲਤ ਗਤੀਵਿਧੀ ਹੋ ਸਕਦੀ ਹੈ, ਤਾਂ ਪੁਲਿਸ ਪੂਰੀ ਨਜ਼ਰ ਰੱਖ ਰਹੀ ਹੈ ਤੇ ਇਸ ਆਪਰੇਸ਼ਨ ਨੂੰ ਨਾਂ ਦਿੱਤਾ ਗਿਆ CASO, cordon and search operation. ਜੀ ਹਾਂ, ਕਾਰਡਨ ਫਿਰ ਦੱਸ ਦਿੰਦੇ ਹਾਂ ਕਿ ਜਦੋਂ ਪੁਲਿਸ ਟੀਮ ਇਕੱਠੀ ਹੁੰਦੀ ਹੈ, ਇੱਕ ਯੂਨਿਟ ਹੁੰਦਾ ਪੁਲਿਸ ਦਾ, ਤੇ ਫਿਰ ਉੱਥੋਂ ਉਸ ਜਗ੍ਹਾ ਚੋਂ ਨਾ ਤਾਂ ਕੋਈ ਬਾਹਰ ਨਿਕਲਦਾ ਹੈ ਤੇ ਨਾ ਕੋਈ ਬਾਹਰੋਂ ਅੰਦਰ ਇੰਟਰਫੇਅਰ ਕਰ ਸਕਦਾ ਹੈ। ਸ਼ਾਇਦ ਇਹ ਲੋੜ ਹੈ ਇਸ ਵਕਤ ਪੁਲਿਸ ਮਹਿਕਮੇ ਨੂੰ, ਕਿਉਂਕਿ ਸਮਾਜ ਵਿੱਚ ਜਿਉਂ-ਜਿਉਂ ਆਬਾਦੀ ਵੱਧ ਰਹੀ ਹੈ, ਤਿਉਂ-ਤਿਉਂ ਜਿਹੜੀਆਂ ਘਟਨਾਵਾਂ ਨੇ, ਗੈਰ ਸਮਾਜਿਕ ਘਟਨਾਵਾਂ ਜਾਂ ਕ੍ਰਿਮੀਨਲਸ, ਉਹਨਾਂ 'ਚ ਵਾਧਾ ਹੋ ਰਿਹਾ। ਸੋ ਅਜਿਹੇ ਲੋਕਾਂ ਨੂੰ, ਅਜਿਹੇ ਕ੍ਰਿਮੀਨਲਸ ਨੂੰ ਨੱਥ ਪਾਉਣ ਵਾਸਤੇ ਅਜਿਹੀਆਂ ਚੀਜ਼ਾਂ ਕਰਨੀਆਂ ਜ਼ਰੂਰੀ ਨੇ ਤਾਂ ਜੋ ਜੋ ਸਮਾਜ ਹੈ ਉਹ ਪ੍ਰੇਮ ਪਿਆਰ ਨਾਲ ਵਧੀਆ ਤਰੀਕੇ ਨਾਲ ਚੱਲ ਸਕੇ ਅਤੇ ਜਿਹੜੇ ਗੈਰ ਸਮਾਜਿਕ ਅਨਸਰ ਨੇ, ਕ੍ਰਿਮੀਨਲ ਵਿਅਕਤੀ ਨੇ ਜਾਂ ਗਲਤ ਹਰਕਤ ਕਰਨ ਵਾਲੇ ਵਿਅਕਤੀ ਨੇ, ਉਹ ਬਣਦੀ ਹੋਈ ਕਾਰਵਾਈ ਅਧੀਨ ਆ ਕੇ ਸਲਾਖਾਂ ਦੇ ਪਿੱਛੇ ਪੁਲਿਸ ਵੱਲੋਂ ਜ਼ਰੂਰ ਡੱਕੇ ਜਾਣ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.